ਉਹ ਕਹਿੰਦੇ ਵੀ ਅੰਮ੍ਰਿਤਪਾਲ ਦਾ ਇੱਕ ਭਾਸ਼ਣ ਵੀ ਪੰਜਾਬ ਦੇ ਪੰਜ ਦਰਿਆਵਾਂ ਦੇ ਵਿੱਚ ਅੱਗ ਲਗਾ ਸਕਦਾ ਹੈ।
ਜੀ
ਹੁਣ ਅੰਮ੍ਰਿਤਪਾਲ ਦੇ ਬੋਲਾਂ ਤੋਂ ਵੀ ਖਤਰਾ ਸਰਕਾਰ ਨੂੰ। ਜੇਕਰ ਦੇਖਿਆ ਜਾਵੇ ਤਾਂ ਸੁਰੱਖਿਆ ਦਾ ਖਤਰਾ ਘੱਟ ਜਾਪ ਰਿਹਾ ਹੁਣ, ਜੇਕਰ ਆਪਾਂ ਸਿਆਸੀ ਮਾਇਨੇ ਤੌਰ ਦੇ ਉੱਤੇ ਦੇਖ ਲਈਏ। ਇਹ ਜ਼ਿਆਦਾਤਰ ਜਿਹੜਾ ਖਤਰਾ ਨਾ, ਇਹ ਸਿਆਸੀ ਖਤਰਾ ਬਈ ਅੰਮ੍ਰਿਤਪਾਲ ਦਾ ਇੱਕ ਭਾਸ਼ਣ ਵੀ ਪੰਜਾਬ ਦੇ ਪੰਜ ਦਰਿਆਵਾਂ ਦੇ ਵਿੱਚ ਅੱਗ ਲਗਾ ਸਕਦਾ, ਪਾਣੀ ਦੇ ਵਿੱਚ ਅੱਗ ਲਗਾ ਸਕਦਾ।
ਜੀ ਜੀ
ਉਹ ਜ਼ਿਆਦਾ ਸਿੱਧੇ ਤੌਰ ਤੇ ਇਹ ਵੀ ਕਹਿ ਸਕਦੀ ਵੀ ਜਿਹੜਾ ਇਹਦੇ ਭਾਸ਼ਣ ਹੋਊਗਾ, ਇਹਦੇ ਵਿਚਾਰ ਹੋਣਗੇ, ਉਹ ਸਾਡੇ ਸਿਆਸੀ ਭਵਿੱਖ ਨੂੰ ਖਤਰਾ ਹੋ ਸਕਦਾ।
ਜੀ
ਬੀਜੇਪੀ ਇਹ ਪੱਤਾ ਖੇਡੂਗੀ ਹੁਣ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਚੇਤੇ ਹੋਊਗਾ, ਆਪਾਂ ਨੇ ਪਹਿਲਾਂ ਵੀ ਗੱਲ ਕੀਤੀ ਸੀ, ਜਦੋਂ ਰਵਨੀਤ ਬਿੱਟੂ ਹੋਰਾਂ ਨੂੰ ਇਹ ਗੱਲ ਪੁੱਛੀ ਗਈ ਸੀ, ਭਾਵੇਂ ਗੈਂਗਸਟਰਾਂ ਦੀ ਗੱਲ ਕਰ ਲਈਏ ਜਾਂ ਫਿਰ ਜਿਹੜੇ ਬਾਹਰੀ ਜੇਲ੍ਹਾਂ ਦੇ ਵਿੱਚ ਨੇ, ਉਹ ਕਹਿੰਦੇ ਵੀ ਜੇਕਰ ਪੰਜਾਬ ਸਰਕਾਰ ਸਾਨੂੰ ਲਿਖ ਕੇ ਦੇਵੇ ਬਈ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ ਤਾਂ ਅਸੀਂ ਕਰ ਦਿਆਂਗੇ।
ਹਾਂਜੀ।
ਪੰਜਾਬ ਸਰਕਾਰ, ਉਹਨਾਂ ਨੇ ਪੰਜਾਬ ਸਰਕਾਰ ਦੇ ਪਾਲੇ ਦੇ ਵਿੱਚ ਗੇਂਦ ਸੁੱਟਤੀ ਸੀ।
ਪੁਆਧ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸੋ ਮੇਰੇ ਨਾਲ ਮੇਰੇ ਸਾਥੀ ਮਨਦੀਪ ਸਿੰਘ ਜਿਹੜੇ ਹੈਗੇ ਜੁੜੇ ਹੈ, ਸੀਨੀਅਰ ਪੱਤਰਕਾਰ ਮਨਦੀਪ ਸਿੰਘ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਖਡੂਰ ਸਾਹਿਬ ਤੋਂ MP amritpal singh ਦੀ ਪੈਰੋਲ ਨੂੰ ਲੈ ਕੇ ਜਿਹੜਾ ਲੰਬੇ ਸਮੇਂ ਤੋਂ ਜਿਹੜਾ ਮਾਮਲਾ ਜਿਹੜਾ ਹਾਈ ਕੋਰਟ ਦੇ ਵਿੱਚ ਚੱਲਿਆ ਆ ਰਿਹਾ ਹੈ, ਉਹਦੇ ਤੇ ਕੀ ਅਪਡੇਟ ਹੈ। ਮਨਦੀਪ ਜੀ, ਤੁਹਾਡਾ ਸਵਾਗਤ ਹੈ ਜੀ ਪੁਆਧ ਟੀਵੀ ਤੇ ਜੀ।
ਜੀ, ਸਵਾਗਤ ਹੈ ਇੱਥੇ ਤੁਹਾਡਾ ਵੀ ਜੀ।
ਮਨਦੀਪ ਜੀ, ਕੀ ਅਪਡੇਟ ਹੈ? ਖਡੂਰ ਸਾਹਿਬ ਤੋਂ MP ਚੁਣੇ ਜਾਂਦੇ ਨੇ amritpal singh, ਪਰੰਤੂ ਉਸ ਤੋਂ ਬਾਅਦ ਕਿਤੇ ਨਾ ਕਿਤੇ ਜੇਲ੍ਹ ਦੇ ਅੰਦਰ ਰਹਿੰਦੇ ਨੇ, ਉਹਨਾਂ ਨੂੰ ਪੈਰੋਲ ਨਹੀਂ ਮਿਲਦੀ।
ਜੀ।
ਹਾਲਾਂਕਿ ਸਿੱਖ ਜਥੇਬੰਦੀਆਂ ਜਾਂ ਪੰਜਾਬ ਦੇ ਖਡੂਰ ਸਾਹਿਬ ਦੇ ਲੋਕ ਨੇ ਜਿਹੜੇ, ਇਹ ਲਗਾਤਾਰ ਕਹਿੰਦੇ ਨਜ਼ਰ ਆਏ ਨੇ ਕਿ ਸਾਡੇ ਹਲਕੇ ਦਾ ਵਿਕਾਸ ਹੈ ਜਿਹੜਾ ਉਹ ਪ੍ਰਭਾਵਿਤ ਹੋ ਰਿਹਾ, ਪਰੰਤੂ ਇਸ ਤੇ ਹੁਣ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਉਹ ਡਿਸੀਜਨ ਦੇਣਾ ਸੀ ਜਾਂ ਹਾਈ ਕੋਰਟ ਦਾ, ਸਮੁੱਚੀ ਅਪਡੇਟ ਕੀ ਹੈ ਅੱਜ ਦੀ ਆਪ ਜੀ ਕੋਲ?
ਦੇਖੋ ਤੁਸੀਂ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਅੰਮ੍ਰਿਤਪਾਲ ਨੂੰ ਲੈ ਕੇ ਨਾ, ਜਦੋਂ ਖਡੂਰ ਸਾਹਿਬ ਦੀ ਜਿਹੜੀ ਚੋਣ ਹੋਈ ਸੀ ਉੱਥੇ ਜਿੱਤ ਪ੍ਰਾਪਤ ਕੀਤੀ ਸੀ, ਤਾਂ ਉਸ ਤੋਂ ਬਾਅਦ ਇਸ ਤਰ੍ਹਾਂ ਹੁਣ ਤਰਨਤਾਰਨ ਦੇ ਵਿੱਚ ਜਿਹੜੀ ਜਿਮਨੀ ਚੋਣ ਹੋਈ ਹੈ, ਉਸ ਦੇ ਵਿੱਚ ਇਹਨਾਂ ਦੀ ਪਾਰਟੀ ਕਹਿ ਲਈਏ ਜਾਂ ਫਿਰ ਪੰਥਕ ਜਥੇਬੰਦੀਆਂ ਇਕੱਠੀ ਹੋਈਆਂ ਸੀ, ਇੱਕ ਮੰਚ ਦੇ ਉੱਤੇ ਲੜੀਆਂ ਸੀ, ਤਾਂ ਇਹਨਾਂ ਨੇ ਤੀਜੇ ਨੰਬਰ ਦੇ ਉੱਤੇ ਰਹੀ ਸੀ।
ਜੀ ਜੀ
ਫਿਰ ਵੀ ਦੇਖੋ ਜਿਹੜੀ ਰਵਾਇਤੀ ਪਾਰਟੀ ਸੀ ਪੰਜਾਬ ਦੇ ਵਿੱਚ, ਭਾਵੇਂ ਕਾਂਗਰਸ ਦੀ ਗੱਲ ਕਰ ਲਈਏ, ਭਾਵੇਂ ਬੀਜੇਪੀ ਦੀ ਗੱਲ ਕਰ ਲਈਏ, ਉਹ ਚੌਥੇ ਨੰਬਰ ਤੇ ਗਈਆਂ ਨੇ, ਪੰਜਵੇਂ ਨੰਬਰ ਦੇ ਉੱਤੇ ਗਈਆਂ ਨੇ। ਇਸ ਦੇ ਕਰਕੇ
ਹਾਲਾਂਕਿ ਕਾਂਗਰਸ ਦੀ ਤਾਂ ਉੱਥੇ ਜ਼ਮਾਨਤ ਵੀ ਜ਼ਬਤ ਹੋ ਗਈ ਹੈ।
ਜੀ, ਕਿਉਂਕਿ ਇਹਦੇ ਨਾਲ ਹੁਣ ਗੱਲ ਇਹ ਆਉਂਦੀ ਵੀ ਕਿਤੇ ਨਾ ਕਿਤੇ ਅੰਮ੍ਰਿਤਪਾਲ ਦਾ ਪ੍ਰਭਾਵ ਦੇਖਣ ਨੂੰ ਜ਼ਰੂਰ ਮਿਲਿਆ। ਤੀਜੇ ਨੰਬਰ ਦੇ ਉੱਤੇ ਦੇਖੋ, ਪਹਿਲੇ ਵਾਰ ਤੁਸੀਂ ਚੋਣ ਲੜੇ ਹੋਵੋ, ਜਦੋਂ ਪਾਰਟੀ ਤੁਸੀਂ ਅਕਾਲੀ ਦਲ ਵਾਰਸ ਪੰਜਾਬ ਬਣਾਈ ਹੈ, ਪਹਿਲਾਂ ਭਾਵੇਂ ਆਜ਼ਾਦ ਤੌਰ ਦੇ ਉੱਤੇ ਚੋਣ ਲੜੇ ਸੀ, ਅੰਮ੍ਰਿਤਪਾਲ ਦੀ ਗੱਲ ਕਰ ਲਈ, ਭਾਈ ਸਾਹਿਬ ਜੀ ਖਾਲਸੇ ਦੀ ਗੱਲ ਕਰ ਲਈਏ, ਪਰ ਜਦੋਂ ਪਾਰਟੀ ਬਣੀ ਹੈ ਤਾਂ ਉਸ ਤੋਂ ਬਾਅਦ ਪਹਿਲੇ ਵਾਰ ਚੋਣ ਲੜੇ ਸੀ, ਤਾਂ ਪਹਿਲੇ ਵਾਰ ਹੀ ਤੀਜੇ ਨੰਬਰ ਦੇ ਉੱਤੇ ਆਏ।
ਜੀ ਜੀ
ਕਿਉਂਕਿ ਇਹ ਤਾਂ ਸਭ ਨੂੰ ਪਤਾ ਹੀ ਹੁੰਦਾ ਆਪਾਂ ਨੂੰ ਵੀ ਜਿਹੜੀ ਸੱਤਾ ਧਿਰ ਹੁੰਦੀ ਹੈ, ਉਸ ਦੀਆਂ ਹੀ ਤਕਰੀਬਨ ਇਹ ਚੋਣਾਂ, ਜਿਮਨੀ ਚੋਣਾਂ ਉਹਦੇ ਆਧਾਰ ਤੇ ਹੁੰਦੀਆਂ ਨੇ।
ਹਾਂ, ਜਿਮਨੀ ਚੋਣਾਂ 'ਚ ਕਿਤੇ ਨਾ ਕਿਤੇ ਹੈ ਜਿਹੜੀ ਉਹ ਕਾਗਜ਼ ਹੋ ਜਾਂਦੀ।
ਹਾਂ, ਹੁਣ ਜਿਹੜੀ ਗੱਲ ਤੁਸੀਂ ਕੀਤੀ ਹੈ ਪੈਰੋਲ ਦੀ, ਕਿਉਂਕਿ ਪੈਰੋਲ ਨੂੰ ਲੈ ਕੇ ਲੰਬੇ ਸਮੇਂ ਤੋਂ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ ਤੇ ਰੱਦ ਹੋ ਰਹੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਖਡੂਰ ਸਾਹਿਬ ਤੋਂ ਜਿਹੜੇ MP ਅੰਮ੍ਰਿਤਪਾਲ ਦੀ ਜਿਹੜੀ ਅਰਜ਼ੀ ਪਟੀਸ਼ਨ ਦੀ ਸੀ, ਉਹ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ ਤੇ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ ਸੀ, ਤਾਂ ਪੰਜਾਬ ਸਰਕਾਰ ਦੇ ਵੱਲੋਂ ਉਸ ਨੂੰ ਰੱਦ ਕਰ ਦਿੱਤਾ ਗਿਆ ਸੀ। ਕਿਉਂਕਿ ਜੇਕਰ ਦੂਜੇ ਪਾਸੇ ਗੱਲ ਕਰੀਏ ਤਾਂ ਆਪਾਂ MP Abdul Rashid ਨੂੰ ਜਿਹੜੀ ਪੈਰੋਲ ਮਿਲੀ ਹੈ ਸੰਸਦ ਦੇ ਵਿੱਚ ਜਾਣ ਦੀ ਨਾ, ਉਹ ਸਪੈਸ਼ਲ NIA ਦੇ ਨੇ ਕੋਰਟ ਨੇ ਦਿੱਤੀ ਸੀ ਇਜਾਜ਼ਤ ਪਿਛਲੇ ਦਿਨਾਂ ਦੇ ਵਿੱਚ, ਉਹ ਵੀ ਜੇਲ੍ਹ ਦੇ ਵਿੱਚ ਬੰਦ ਨੇ।
ਜੀ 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 ਜੀ
ਪਰ ਹੁਣ ਦੇਖੋ, ਹੁਣ ਜਿਹੜੀ ਰੋਚਕ ਗੱਲ ਹੁਣ ਸਾਹਮਣੇ ਆ ਰਹੀ ਹੈ ਨਾ ਅੱਜ, ਸੁਰਖੀਆਂ ਚਰਚਾ ਜਿਹੜੀ ਮੀਡੀਆ ਦੇ ਵਿੱਚ ਵੀ, ਦੇਖੋ ਪੰਜਾਬ ਸਰਕਾਰ ਨੇ ਇਹ ਜਿਹੜਾ ਅਦਾਲਤ ਦੇ ਵਿੱਚ ਇਹ ਪੱਖ ਰੱਖਿਆ ਹੁਣ ਜਿਹੜਾ ਇੱਕ ਵੱਡਾ ਆਪਾਂ ਗੱਲ ਕਰ ਸਕਦੇ ਹਾਂ ਵੀ ਜੇਕਰ ਅੰਮ੍ਰਿਤਪਾਲ ਕੌਮੀ ਹਿੱਤਾਂ ਅਤੇ ਸੁਰੱਖਿਆ ਦਾ ਮਸਲਾ ਜੇਕਰ ਉਹ ਰਿਹਾ ਹੋ ਜਾਂਦਾ ਹੈ ਤਾਂ ਉਹ ਬੋਲਣ ਲਈ ਆਜ਼ਾਦ ਹੋ ਜਾਵੇਗਾ।
ਜੀ ਜੀ ਹਾਂਜੀ ਜੀ
ਇਹ ਦੇਖੋ, ਉਹ ਕਹਿੰਦੇ ਵੀ ਅੰਮ੍ਰਿਤਪਾਲ ਦਾ ਇੱਕ ਭਾਸ਼ਣ ਵੀ ਪੰਜਾਬ ਦੇ ਪੰਜ ਦਰਿਆਵਾਂ ਦੇ ਵਿੱਚ ਅੱਗ ਲਗਾ ਸਕਦਾ ਹੈ।
ਜੀ। ਅੱਛਾ।
ਸੰਸਦ ਮੈਂਬਰ ਨੂੰ ਕਿਸੇ ਵੀ ਰਾਸ਼ਟਰੀ ਜਾਂ ਕੌਮਾਂਤਰੀ ਮੰਚ ਦੇ ਉੱਤੇ ਕਹਿੰਦੇ ਪੁੱਜਣ ਦੇਣ ਦੇ ਲਈ ਦੋਵੇਂ ਸੂਬਿਆਂ ਦੀ ਸੁਰੱਖਿਆ ਤੇ ਗੰਭੀਰ ਖਤਰਾ ਪੈਦਾ ਹੋ ਸਕਦਾ ਹੈ। ਹੁਣ ਦੇਖੋ, ਪਿਛਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜਿਹੜੀ ਆਪਣਾ, ਮਾਫ ਕਰਨਾ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਸੋਮਵਾਰ ਤੱਕ ਉਹ ਬੁਨਿਆਦੀ ਸਮੱਗਰੀ ਪੇਸ਼ ਕਰਨ ਨੂੰ ਕਿਹਾ, ਜਿਸ ਦੇ ਆਧਾਰ ਦੇ ਉੱਤੇ ਉਹਨਾਂ ਨੇ ਅੰਮ੍ਰਿਤਪਾਲ ਦੀ ਸੰਸਦ ਦੇ ਇਜਲਾਸ ਦੇ ਵਿੱਚ ਹਿੱਸਾ ਲੈਣ ਦੀ ਅਰਜ਼ੀ ਰਿਹਾਈ ਦੀ ਮੰਗ ਨੂੰ ਖਾਰਜ ਕੀਤਾ ਸੀ।
ਜੀ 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 ਜੀ
ਕੋਰਟ ਨੇ ਇਹ ਨਿਰਦੇਸ਼ ਉਹਨਾਂ ਨੂੰ ਉਸ ਵੇਲੇ ਦਿੱਤੇ ਜਦੋਂ ਸੂਬਾ ਸਰਕਾਰ ਨੇ ਅਦਾਲਤ ਦੇ ਵਿੱਚ ਨਾ ਕਿਸੇ ਇਹ ਭਾਸ਼ਣ ਨੂੰ ਲੈ ਕੇ ਜਿਹੜੀ ਗੱਲਬਾਤ ਕੀਤੀ ਗਈ ਹੈ ਹੁਣ ਸਰਕਾਰ ਦੇ ਵੱਲੋਂ।
ਜੀ
ਹੁਣ ਇਹਦੇ ਨਾਲ ਦੇਖੋ ਤੁਸੀਂ ਥੂਈ ਸਾਹਿਬ, ਲਗਾਤਾਰ ਜਿਸ ਤਰ੍ਹਾਂ ਅੰਮ੍ਰਿਤਪਾਲ, ਹੁਣ ਦੇਖੋ ਇਹ ਸ਼ਬਦ, ਹੁਣ ਅੰਮ੍ਰਿਤਪਾਲ ਦੇ ਬੋਲਾਂ ਤੋਂ ਵੀ ਖਤਰਾ ਸਰਕਾਰ ਨੂੰ, ਕਿਉਂਕਿ ਇਹ ਜੇਕਰ ਦੇਖਿਆ ਜਾਵੇ ਤਾਂ ਸੁਰੱਖਿਆ ਦਾ ਖਤਰਾ ਘੱਟ ਜਾਪ ਰਿਹਾ।
ਜੀ ਜੀ
ਹੁਣ ਜੇਕਰ ਆਪਾਂ ਸਿਆਸੀ ਮਾਇਨੇ ਤੌਰ ਦੇ ਉੱਤੇ ਦੇਖ ਲਈਏ, ਇਹ ਜ਼ਿਆਦਾਤਰ ਜਿਹੜਾ ਖਤਰਾ ਨਾ, ਇਹ ਸਿਆਸੀ ਖਤਰਾ।
ਜੀ ਜੀ।
ਸਰਕਾਰ ਇਹ ਨਹੀਂ, ਸਰਕਾਰ ਸਿੱਧੇ ਤੌਰ ਤੇ ਇਹ ਨਹੀਂ ਕਹਿੰਦੇ ਕਿ ਬਈ ਅੰਮ੍ਰਿਤਪਾਲ ਦਾ ਇੱਕ ਭਾਸ਼ਣ ਵੀ ਪੰਜਾਬ ਦੇ ਪੰਜ ਦਰਿਆਵਾਂ ਦੇ ਵਿੱਚ ਅੱਗ ਲਗਾ ਸਕਦਾ, ਪਾਣੀ ਦੇ ਵਿੱਚ ਅੱਗ ਲਗਾ ਸਕਦਾ।
ਓਕੇ।
ਉਹ ਜ਼ਿਆਦਾ ਸਿੱਧੇ ਤੌਰ ਤੇ ਇਹ ਵੀ ਕਹਿ ਸਕਦੀ ਹੈ ਵੀ ਜਿਹੜਾ ਇਹਦੇ ਭਾਸ਼ਣ ਹੋਊਗਾ, ਇਹਦੇ ਵਿਚਾਰ ਹੋਣਗੇ, ਉਹ ਸਾਡੇ ਸਿਆਸੀ ਭਵਿੱਖ ਨੂੰ ਖਤਰਾ ਹੋ ਸਕਦਾ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਭਾਰੀ ਬਹੁਮਤ ਦੇ ਨਾਲ ਜਿੱਤੇ ਸੀ। ਉਹਨਾਂ ਨੂੰ 2023 ਤੋਂ NSA ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਿਆ ਹੋਇਆ, ਪਰ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਜਿਹੜੇ ਉਹਨਾਂ ਦੇ ਸਾਥੀ ਸੀ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ।
ਜੀ
ਪਰ ਦੇਖੋ ਤੁਸੀਂ ਸਾਹਿਬ, ਇੱਕ ਗੱਲ ਹੋਰ ਹੈ, ਹੁਣ ਲੱਗਦਾ ਬੀਜੇਪੀ ਇਹ ਪੱਤਾ ਖੇਡੂਗੀ ਹੁਣ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਚੇਤੇ ਹੋਊਗਾ, ਆਪਾਂ ਨੇ ਪਹਿਲਾਂ ਵੀ ਗੱਲ ਕੀਤੀ ਸੀ, ਜਦੋਂ ਰਵਨੀਤ ਬਿੱਟੂ ਹੋਰਾਂ ਨੂੰ ਇਹ ਗੱਲ ਪੁੱਛੀ ਗਈ ਸੀ, ਭਾਵੇਂ ਗੈਂਗਸਟਰਾਂ ਦੀ ਗੱਲ ਕਰ ਲਈਏ ਜਾਂ ਫਿਰ ਜਿਹੜੇ ਬਾਹਰੀ ਜੇਲ੍ਹਾਂ ਦੇ ਵਿੱਚ ਨੇ, ਉਹ ਕਹਿੰਦੇ ਵੀ ਜੇਕਰ ਪੰਜਾਬ ਸਰਕਾਰ ਸਾਨੂੰ ਲਿਖ ਕੇ ਦੇਵੇ ਬਈ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ ਤਾਂ ਅਸੀਂ ਕਰ ਦਿਆਂਗੇ।
ਜੀ ਹਾਂਜੀ।
ਪੰਜਾਬ ਸਰਕਾਰ, ਉਹਨਾਂ ਨੇ ਪੰਜਾਬ ਸਰਕਾਰ ਦੇ ਪਾਲੇ ਦੇ ਵਿੱਚ ਗੇਂਦ ਸੁੱਟਤੀ ਸੀ। ਹੁਣ ਮੁੱਖ ਮੰਤਰੀ ਭਗਵੰਤ ਮਾਨ ਮੌਜੂਦਾ ਸਮੇਂ 2027 ਤੋਂ ਪਹਿਲਾਂ ਅਜਿਹੇ ਗੇੜ ਦੇ ਵਿੱਚ ਫਸੇ ਹੋਏ ਨੇ।
ਜੀ
ਦੇਖੋ, ਪੰਜਾਬ ਦੇ ਵਿੱਚ ਦੋ ਵੋਟਾਂ ਨੇ, ਇੱਕ ਪੰਥਕ ਵੋਟ, ਦੂਜੀ ਕਿਸਾਨੀ ਵੋਟ।
ਜੀ, ਜੀ ਜੀ
ਕਿਸਾਨੀ ਵੋਟ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਦਿਨਾਂ ਦੇ ਵਿੱਚ ਭਾਵੇਂ ਸ਼ੰਭੂ ਬਾਰਡਰ ਦੀ ਗੱਲ ਕਰ ਲਈਏ ਜਾਂ ਫਿਰ ਜਦੋਂ ਚੰਡੀਗੜ੍ਹ ਦੇ ਵੱਲ ਜਾਣਾ ਸੀ ਕਿਸਾਨਾਂ ਨੇ, ਤਾਂ ਉਸ ਵਕਤ ਕਿਸ ਤਰ੍ਹਾਂ ਚੱਕੇ ਗਏ, ਜੋ ਕਿਸਾਨਾਂ ਦੇ ਨਾਲ ਇਹਨਾਂ ਦਾ ਆਪਾਂ ਕਹਿ ਲਈਏ ਆਪਾਂ ਪਿਛਲੇ ਦਿਨਾਂ ਦੇ ਵਿੱਚ ਤਕਰਾਰ ਚੱਲ ਰਿਹਾ, ਉਹ ਸਭ ਦੇ ਸਾਹਮਣੇ ਹੈ।
ਜੀ ਜੀ
ਕਿਸਾਨੀ ਵੋਟ ਭਗਵੰਤ ਮਾਨ ਤੋਂ ਆਮ ਆਦਮੀ ਪਾਰਟੀ ਦੇ ਹੱਥਾਂ ਦੇ ਵਿੱਚ ਭਾਰੀ ਬਹੁਮਤ ਦੇ ਵਿੱਚ ਖਿਸਕ ਚੁੱਕੀ ਹੈ।
ਜੀ।
ਦੂਜੇ ਪਾਸੇ ਸਿੱਖ ਵੋਟ, ਉਹ ਅੰਮ੍ਰਿਤਪਾਲ ਵਾਲੀ ਗੱਲ ਜੇ ਆਪਾਂ ਦੇਖੀਏ ਤਾਂ ਅੰਮ੍ਰਿਤਪਾਲ ਵਾਲੇ ਕੇਸ ਦੇ ਵਿੱਚ ਇਹਨਾਂ ਦਾ ਜਿਹੜਾ ਗ੍ਰਾਫ ਹੈ ਉਹ ਜ਼ਰੂਰ ਡਿੱਗਿਆ ਸਿਆਸੀ ਤੌਰ ਦੇ ਉੱਤੇ। ਭਾਵੇਂ ਅੱਜ ਆਮ ਆਦਮੀ ਪਾਰਟੀ ਦੇ ਲੀਡਰ ਅੰਮ੍ਰਿਤਪਾਲ ਨੂੰ ਇੱਕ ਵੱਡਾ ਖਤਰਨਾਕ ਮਤਲਬ ਇੱਕ ਵਿਅਕਤੀ ਪੇਸ਼ ਕਰੀ ਜਾਣ, ਪਰ ਅੰਮ੍ਰਿਤਪਾਲ ਦੇ ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਜੋ ਅੰਮ੍ਰਿਤਪਾਲ ਦੇ ਨਾਲ, ਜੋ ਅੰਮ੍ਰਿਤਪਾਲ ਦੇ ਸਾਥੀਆਂ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਮਾਨ ਸਰਕਾਰ ਨੇ ਜੋ ਕੁਝ ਕੀਤਾ, ਉਸ ਦੇ ਆਧਾਰ ਦੇ ਉੱਤੇ ਜੇਕਰ ਦੇਖੀ ਜਾਵੇ ਤਾਂ ਵੋਟ ਬੈਂਕ ਵੀ ਉਹਨਾਂ ਦਾ ਖਿਸਕਿਆ, ਉਹਨਾਂ ਨੂੰ ਵੀ ਭਾਰੀ ਸੱਟ ਲੱਗੀ ਹੈ। ਇਸ ਤਰ੍ਹਾਂ ਭਾਵੇਂ ਅਕਾਲੀ ਦਲ ਦੂਜੇ ਪਾਸੇ ਵੱਖਰੇ ਹੋ ਚੁੱਕੇ ਨੇ।
ਜੀ
ਹੁਣ ਅੰਮ੍ਰਿਤਪਾਲ ਦਾ ਜਿਹੜਾ ਇਹ ਗੱਲ ਇਹਨਾਂ ਨੇ ਅਦਾਲਤ ਦੇ ਵਿੱਚ, ਜਿਹੜੀ ਸੂਬਾ ਸਰਕਾਰ ਨੇ ਅਦਾਲਤ ਦੇ ਵਿੱਚ ਰੱਖੀ ਹੈ ਵੀ ਜਿਹੜੀ ਉਹਨਾਂ ਨੂੰ ਬੋਲਣ ਦੀ ਆਜ਼ਾਦੀ ਹੋਵੇਗੀ, ਇੱਕ ਭਾਸ਼ਣ ਵੀ ਪੰਜਾਬ ਦੇ ਪੰਜ ਦਰਿਆਵਾਂ ਦੇ ਵਿੱਚ ਅੱਗ ਲਗਾ ਸਕਦਾ, ਮਤਲਬ ਪਾਣੀ ਨੂੰ ਅੱਗ ਲਗਾ ਸਕਦਾ।
ਜੀ
ਤੁਸੀਂ ਇਹ ਦੇਖੋ ਸਰਕਾਰ ਕਿੰਨੀ ਡਰ ਰਹੀ ਹੈ, ਕਿਉਂਕਿ ਦੇਖੋ ਜੀ।
ਨਹੀਂ ਮਨਦੀਪ ਜੀ, ਮੇਰੀ ਬੇਨਤੀ ਇਹ ਹੈ ਵੀ ਜਿਹੜਾ ਪੰਜਾਬ ਆਰਥਿਕ ਤੌਰ ਤੇ 5 ਲੱਖ ਕਰੋੜ ਦਾ ਕਰਜ਼ਈ ਹੋ ਗਿਆ, ਜਿਹੜੀ ਧਰਤੀ ਦੇ ਵਿੱਚ ਕੈਂਸਰ ਪੈਦਾ ਹੋ ਰਿਹਾ ਹੈ, ਆਬੋ ਹਵਾ ਖਰਾਬ ਹੋ ਗਈ, ਉਹ ਕਿਹਨੇ ਖਰਾਬ ਕਰਤੀ?
ਹੂੰ ਹੂੰ
ਇਹ ਵੀ ਬਹੁਤ ਵੱਡਾ ਸਵਾਲ ਹੈ। ਦੂਜਾ ਮੈਂ ਬੇਨਤੀ ਇਹ ਵੀ ਕਰਦਾ ਕਿ ਜਿਸ ਤਰ੍ਹਾਂ ਪੰਜਾਬ ਦੇ ਸਿਆਸੀ ਮਾਹੌਲ ਨੂੰ ਤੁਸੀਂ ਮੇਰੇ ਨਾਲੋਂ ਬਿਹਤਰ ਸਮਝਦੇ ਹੋ, ਜੇਕਰ ਦਿੱਲੀ ਵਾਲੇ ਆਕਾਵਾਂ ਨੂੰ ਕੱਲ ਨੂੰ ਅਕਾਲੀ ਭਾਜਪਾ ਗੱਠਜੋੜ ਨਹੀਂ ਹੁੰਦਾ, ਜੇਕਰ ਅਕਾਲੀ ਦਲ ਦੇ ਬਰਾਬਰ ਪੰਥਕ ਬੈਂਕ ਵੋਟ ਵੰਡਣੀ ਹੋਈ, ਤਾਂ ਤੁਹਾਨੂੰ ਨਹੀਂ ਲੱਗਦਾ ਆਉਣ ਵਾਲੇ ਸਮੇਂ ਵਿੱਚ ਜੇ ਦਿੱਲੀ ਵਾਲੇ ਆਕਾਵਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਤਾ ਤਾਂ ਫਿਰ ਅਕਾਲੀ ਦਲ ਦੀ ਵੋਟ ਬੈਂਕ ਵੰਡਣ ਦੇ ਲਈ ਜਾਂ ਸਿਆਸੀ ਵਾਰਾ ਖਾਣ ਲਈ ਹੋ ਸਕਦਾ ਕੱਲ੍ਹ ਨੂੰ ਅੰਮ੍ਰਿਤਪਾਲ ਬਾਹਰ ਵੀ ਆਉਣਾ ਪਏ ਜੀ।
ਹੂੰ ਹੂੰ ਬਿਲਕੁਲ, ਦੇਖੋ ਇਹੀ ਸਮੀਕਰਨ ਬਣ ਰਿਹਾ ਨਾ। ਦੇਖੋ ਤੁਸੀਂ ਸਭ ਅਕਾਲੀ ਦਲ, ਦੇਖੋ ਹੁਣ ਦੇਖੋ ਤੁਸੀਂ ਜਿਹੜੀ ਗੱਲ ਕੀਤੀ ਹੈ, ਚਲੋ ਆਪਾਂ ਅੰਮ੍ਰਿਤਪਾਲ ਵਾਲੀ ਗੱਲ ਕਰ ਰਹੇ ਸੀ, ਚਲੋ ਜਿਹੜੀ ਗੱਲ ਤੁਸੀਂ ਕੀਤੀ ਹੈ, ਹੁਣ ਅਕਾਲੀ ਦਲ ਬਾਦਲ ਦੀ ਗੱਲ ਹੈ।
ਜੀ
ਸੁਖਬੀਰ ਸਿੰਘ ਬਾਦਲ ਹਮੇਸ਼ਾ ਇਹ ਗੱਲ ਕਹਿੰਦੇ ਆ ਭਾਸ਼ਣਾਂ ਦੇ ਵਿੱਚ ਵੀ ਕੇਂਦਰ ਨੇ ਸਾਡੀਆਂ ਸਿੱਖ ਸੰਸਥਾਵਾਂ ਤੋੜਤੀਆਂ, ਫਲਾਣਾ ਕਰਤਾ, ਢਿਮਕਾ ਕਰਤਾ, ਵੀ ਹਰਿਆਣਾ ਕਮੇਟੀ ਵੱਖ ਕਰਤੀ, ਵੀ ਸਾਡੇ ਧਾਰਮਿਕ ਉਹਦੇ ਦਖਲਅੰਦਾਜ਼ੀ ਕਰਦੇ ਨੇ, ਸਾਡੀ SGPC ਦੇ ਉੱਤੇ ਵੀ ਕਬਜ਼ਾ ਕਰਨ ਆਏ ਸੀ, ਅਸੀਂ ਨਹੀਂ ਕਰਨ ਦਿੱਤਾ, ਵੀ ਜਿਹੜੇ ਮੈਂਬਰ ਸੀ SGPC ਦੇ ਉਹ ਵਧਾਈ ਦੇ ਪਾਤਰ ਨੇ।
ਜੀ ਜੀ
ਪਰ ਦੂਜੇ ਪਾਸੇ ਜਦੋਂ ਅਕਾਲੀ ਦਲ ਦੇ ਪੇਜਾਂ ਦੇ ਉੱਤੇ AI ਦੇ ਨਾਲ ਜਦੋਂ ਸੁਖਬੀਰ ਬਾਦਲ ਦੀਆਂ ਫੋਟੋਆਂ ਪੈਂਦੀਆਂ ਨੇ, ਵੀਡੀਓ ਪੈਂਦੀਆਂ ਨੇ, ਰੀਲਸ ਪੈਂਦੀਆਂ, ਤਾਂ ਉਹਨਾਂ ਦੇ ਵਿੱਚ BJP ਬਾਹਰ ਹੁੰਦੀ ਹੈ, ਭਾਵੇਂ ਕੋਈ ਸੋਂਗਲ ਦੇ ਨਾਲ ਖਿੱਚ ਰਿਹਾ ਜਾਂ ਫਿਰ ਡਾਇਨਾਸੌਰ ਲੈ ਕੇ ਜਾ ਰਿਹਾ, ਉਹਦੇ ਵਿੱਚ ਸਿਰਫ ਜਾਂ ਤਾਂ ਫਿਰ ਨਵਾਂ ਅਕਾਲੀ ਦਲ ਦੀ ਗੱਲ ਹੋਊਗੀ, ਜਾਂ ਫਿਰ ਕਾਂਗਰਸ ਦੀ ਗੱਲ ਹੋਊਗੀ, ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਹੋਊਗੀ, ਉਹਦੇ ਵਿੱਚ ਬੀਜੇਪੀ ਦੀ ਗੱਲ ਨਹੀਂ ਹੁੰਦੀ, ਕਿਉਂਕਿ ਅਕਾਲੀ ਦਲ ਇਹ ਚਾਹੁੰਦਾ ਵੀ ਗੱਠਜੋੜ ਕਿਸੇ ਨਾ ਕਿਸੇ ਤਰੀਕੇ ਤੇ ਹੋ ਜਾਵੇ।
ਜੀ ਜੀ ਜੀ
ਕਿਉਂਕਿ ਦੇਖੋ ਹੁਣ ਕੈਪਟਨ ਅਮਰਿੰਦਰ ਸਿੰਘ ਹੋਰ ਜਿਸ ਤਰ੍ਹਾਂ ਇੱਕ ਜ਼ਰੂਰੀ ਹੈ ਤੇ ਮਜਬੂਰੀ ਹੈ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ, ਕਿਉਂਕਿ ਉਹਨਾਂ ਦੇ ਲਈ ਇਹ ਜ਼ਰੂਰੀ ਅਕਾਲੀ ਦਲ ਦਾ ਗੱਠਜੋੜ ਨਹੀਂ ਹੈਗਾ।
ਬਿਲਕੁਲ ਬਿਲਕੁਲ
ਉਹ ਜੇਕਰ ਸਿਆਸੀ ਮਾਇਨਿਆਂ ਦੇ ਵਿੱਚ ਦੇਖੇ ਜਾਏ ਨਾ, ਆਪਾਂ ਉੱਦਾਂ ਜਿਹੜੀ ਆਪਾਂ ਲੋਕਾਂ ਦੀ ਆਵਾਜ਼ ਹੈ ਜਿਹੜੀ ਖੁੰਡਾਂ ਦੇ ਬੈਠੇ ਲੋਕਾਂ ਦੀ, ਉਹ ਕਹਿੰਦੇ ਵੀ ਇਹ ਜ਼ਰੂਰੀ ਤਾਂ ਵੈ ਇਹਨਾਂ ਪਰਿਵਾਰਾਂ ਦੀ ਸਿਆਸਤ ਹੈ ਜਿਹੜੀ ਉਹ ਖਿੰਡ ਚੁੱਕੀ ਹੈ, ਇਹਨਾਂ ਪਰਿਵਾਰਾਂ ਦੀ ਜਿਹੜੀ ਸਿਆਸਤ ਵਾਲੀ ਗੇਮ ਸੀ ਨਾ ਉਹ ਘੁੰਮ ਚੁੱਕੀ ਹੈ ਹੁਣ।
ਬਿਲਕੁਲ
ਉਹ ਹੁਣ ਇਹ ਵਾਪਸ ਆਪਣੇ ਪਾਲੇ ਦੇ ਵਿੱਚ ਲਿਆਉਣ ਵਾਸਤੇ ਹੁਣ ਤਰਲੋ ਮੱਛੀ ਹੋ ਰਹੇ ਨੇ।
ਬਿਲਕੁਲ
ਹੁਣ ਦੂਜੇ ਪਾਸੇ ਜਿਹੜੀ ਬੀਬੀ ਹਰਸਿਮਰਤ ਕੌਰ ਬਾਦਲ ਹੈ, ਉਹਨਾਂ ਦਾ ਵੀ ਬਿਆਨ ਆ ਜਾਂਦਾ, ਉਹ ਕਹਿੰਦੇ ਵੀ ਸਾਡੇ ਵਾਸਤੇ ਪੰਜਾਬ ਹਿੱਤ ਪਹਿਲਾਂ ਜ਼ਰੂਰੀ ਨੇ, ਬਾਕੀ ਗੱਲਾਂ ਬਾਅਦ ਚ ਨੇ। ਪਰ ਹੁਣ ਦੇਖੋ ਗੱਲ ਕਿਤੇ ਨਾ ਕਿਤੇ ਅੰਦਰ ਜੋ ਖਿਚੜੀ ਰਿੱਝ ਰਹੀ ਹੈ, ਕਈ ਕਹਿੰਦੇ ਨੇ ਵੀ ਫਲਾਣੀ ਸੀਟਾਂ ਦੇ ਉੱਤੇ ਸਮਝੌਤਾ ਹੋ ਚੁੱਕਿਆ ਵੀ ਐਲਾਨ ਹੋਣਾ ਬਾਕੀ ਹੈ, ਇਹ ਗੱਲ ਚੱਲ ਰਹੀ ਹੈ।
ਜੀ ਜੀ
ਪਰ ਇੰਨਾ ਸੁਖਾਲਾ ਨਹੀਂ ਹੋਵੇਗਾ ਜਦੋਂ ਜੇਕਰ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਕਿਸਾਨੀ ਦੇ ਮੁੱਦਿਆਂ ਨੂੰ ਲੈ ਕੇ ਬੀਜੇਪੀ ਪੰਜਾਬ ਦੇ ਵਿੱਚ ਪੈਰ ਨਹੀਂ ਪਸਾਰੂਗੀ, ਐਲਾਨ ਨਹੀਂ ਕਰੂਗੀ। ਬੰਦੀ ਸਿੰਘਾਂ ਦੀ ਗੱਲ ਕਰ ਲਈ ਜਾਂ ਚੰਡੀਗੜ੍ਹ ਦੇ ਮਸਲੇ ਦੀ ਗੱਲ ਕਰ ਲਈ, ਕਿਤੇ ਨਾ ਕਿਤੇ ਇੱਕ ਸੰਕੇਤ ਜ਼ਰੂਰ ਹੈ ਤੁਸੀਂ ਸਾਹਿਬ, ਜਿਹੜਾ ਹੁਣ ਹਰਿਆਣਾ ਜਿਹੜੀ ਵਿਧਾਨ ਸਭਾ ਦੀ ਮੰਗ ਸੀ, ਜਿਹੜੀ ਉਹਦੀ ਮਨਜ਼ੂਰੀ ਸੀ, ਉਹ ਕੈਂਸਲ ਕਰਤੀ ਹੁਣ ਇਹਨਾਂ ਨੇ ਵੀ ਜਿਹੜੇ ਉਹਨੂੰ ਵੱਖਰੀ ਦੇਣ ਵਾਸਤੇ, ਉਹ ਪੰਜਾਬ ਦੇ ਹਿੱਤ ਦੇ ਵਿੱਚ ਹੈ ਕਿਤੇ ਨਾ ਕਿਤੇ।
ਜੀ ਬਿਲਕੁਲ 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 ਜੀ
ਕੀ ਹੁਣ ਬੀਜੇਪੀ ਇਕੱਲਿਆਂ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਆਊਗੀ? ਕਿਉਂਕਿ ਸਾਡੀ ਬੀਤੇ ਦਿਨ ਵੀ ਸੁਰਜੀਤ ਸਿੰਘ, ਜਿਹੜੇ ਸੁਰਜੀਤ ਕੁਮਾਰ ਜਿਆਣੀ ਨੇ ਬੀਜੇਪੀ ਦੇ ਆਗੂ, ਪੁਰਾਣੇ ਆਗੂ ਨੇ, ਸੀਨੀਅਰ ਲੀਡਰ, ਉਹਨਾਂ ਨੇ ਗੱਲ ਇੱਕੋ ਹੀ ਗੱਲ ਕਹੀ, ਕਹਿੰਦੇ ਸੁਖਬੀਰ ਬਾਦਲ ਦੀ ਸਿਆਸਤ ਦੀ ਗੱਲ ਕਰ ਲਈ ਆਪਾਂ ਜੇਕਰ, ਉਹ ਕਹਿੰਦੇ ਵੀ ਪ੍ਰਕਾਸ਼ ਸਿੰਘ ਬਾਦਲ ਵਾਲਾ ਅਕਾਲੀ ਦਲ ਅੱਜ ਨਹੀਂ ਰਿਹਾ।
ਜੀ ਜੀ
ਉਹਨਾਂ ਦੇ ਸਿੱਧੇ ਤੌਰ ਦੇ ਉੱਤੇ ਨਿਸ਼ਾਨਾ ਇਹ ਸੀ ਵੀ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਅਕਾਲੀ ਦਲ ਉਹ ਅਕਾਲੀ ਦਲ ਨਹੀਂ ਹੈਗਾ ਜਿਹੜਾ ਪਹਿਲਾਂ ਅਕਾਲੀ ਦਲ ਚੱਲਦਾ ਸੀ, ਜਿਹੜਾ ਪਹਿਲਾਂ ਕਿਸਾਨੀ ਦੀ ਗੱਲ ਕਰਦਾ ਸੀ। ਉਸ ਤਰ੍ਹਾਂ ਉਹਨਾਂ ਨੇ ਇਹ ਵੀ ਗੱਲ ਕਹਿਤੀ ਵੀ ਅਸੀਂ ਤਾਂ 117 ਦੀਆਂ 117 ਸੀਟਾਂ ਦੇ ਉੱਤੇ ਤਿਆਰੀ ਕਰ ਰਹੇ ਹਾਂ, ਬਾਕੀ ਕੰਮ ਹਾਈ ਕਮਾਂਡ ਦਾ ਹੈ, ਹਾਈ ਕਮਾਂਡ ਕੀ ਕਰਦੀ ਹੈ ਕੀ ਕੁਝ ਨਹੀਂ ਕਰਦੀ ਹੈ, ਪਰ ਸਾਨੂੰ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਜਿੱਥੇ ਅਸੀਂ ਆਪਣੀ ਰਾਏ ਰੱਖਦੇ ਹਾਂ, ਜਿੱਥੇ ਅਸੀਂ ਆਪਣੇ ਵਿਚਾਰ ਰੱਖਦੇ ਹਾਂ, ਉੱਥੇ ਸਾਨੂੰ ਇਹੀ ਗੱਲ ਕਹੀ ਜਾਂਦੀ ਹੈ ਤੁਸੀਂ 117 ਸੀਟਾਂ ਦੇ 17 ਤਿਆਰੀ ਕਰੋ।
ਜੀ।
ਜੀ
ਨਹੀਂ ਮਨਦੀਪ ਜੀ, ਜਿਵੇਂ ਆਪ ਜੀ ਪੰਜਾਬ ਦੀ ਸਿਆਸਤ ਨੂੰ ਭਲੀ ਭਾਂਤ ਸਮਝਦੇ ਹੋ ਕਿ ਭਾਵੇਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਹੋਵੇ ਭਾਵੇਂ ਭਾਜਪਾ ਦੀ, ਜਦੋਂ ਹਾਈ ਕਮਾਂਡ ਕੋਈ ਫੈਸਲਾ ਲੈਂਦੀ ਹੈ ਤਾਂ ਇਹਨਾਂ ਜਿਹੜੇ ਸੂਬੇ ਦੇ ਆਗੂਆਂ ਨੂੰ ਬਹੁਤ ਜ਼ਿਆਦਾ ਭਰੋਸੇ 'ਚ ਨਹੀਂ ਲੈਂਦੀ।
ਬਿਲਕੁਲ ਬਿਲਕੁਲ। ਦੇਖੋ ਤੁਸੀਂ ਸਾਹਿਬ, ਦੇਖੋ ਜੇਕਰ ਲੀਡਰਸ਼ਿਪ ਅੜ ਜੇ ਨਾ, ਹੁਣ ਦੇਖੋ ਤੁਸੀਂ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਬਾਕੀ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜਾ ਮਹਾਂਗਠਜੋੜ ਕਿਹਾ ਜਾ ਰਿਹਾ ਸੀ, ਉਹਨਾਂ ਦਾ ਸਮਝੌਤਾ ਹੋ ਗਿਆ ਸੀ, ਪਰ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਲੀਡਰਸ਼ਿਪ ਸੀ ਉਹ ਡਟ ਕੇ ਖੜ ਗਈ ਸੀ ਆਪਣੀ ਹਾਈ ਕਮਾਂਡ ਦੇ ਅੱਗੇ, ਭਾਈ ਜੇਕਰ ਇਹ ਹੋਊਗਾ ਤਾਂ ਨਹੀਂ ਹੋ ਸਕਦਾ ਵੀ ਇੱਥੇ ਸਥਿਤੀ ਆਮ ਆਦਮੀ ਪਾਰਟੀ ਦੀ ਨਹੀਂ ਵਧੀਆ ਹੈਗੀ, ਅਸੀਂ ਇਹਨਾਂ ਨਾਲ ਗੱਠਜੋੜ ਨਹੀਂ ਕਰ ਸਕਦੇ, ਇਹਨਾਂ ਨੇ ਸਾਡੇ ਦੇ ਉੱਤੇ ਪਰਚੇ ਕੀਤੇ ਨੇ, ਸਾਡੇ ਉੱਤੇ ਕਾਰਵਾਈਆਂ ਕੀਤੀਆਂ ਨੇ, ਸਾਡੇ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ, ਕੀ ਕੁਝ ਨਹੀਂ ਕੀਤਾ ਵਿਜੀਲੈਂਸ ਦੇ ਰਾਹੀਂ ਜਾਂ ਫਿਰ ਹੋਰ ਕੇਸਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੀ ਘਟਨਾ ਦੀ ਗੱਲ ਕਰ ਲਈਏ, ਠੀਕ ਹੈ ਨਾ।
ਤੇ ਜੀ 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 ਜੀ।
ਉਦੋਂ ਜਿਹੜੀ ਸਥਿਤੀ ਜੇਕਰ ਜਿਹੜੀ ਪੂਰੀ ਲੀਡਰਸ਼ਿਪ ਹੈ ਨਾ, ਜੇਕਰ ਉਹ ਅੜ ਜਾਵੇ ਤਾਂ ਇਹ ਚੀਜ਼ ਤੈਅ ਹੈ ਵੀ ਕੇਂਦਰ ਜਿਹੜੀ ਕੇਂਦਰ ਦੇ ਵਿੱਚ ਹਾਈ ਕਮਾਂਡ ਹੁੰਦੀ ਹੈ ਉਸ ਨੂੰ ਫੈਸਲਾ ਲੈਣਾ ਪੈਂਦਾ। ਪਰ ਇੱਥੇ ਤਾਂ ਗੱਲ ਇਹ ਆ ਗਈ ਨਾ, ਹੁਣ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈਏ ਜਾਂ ਫਿਰ ਦੂਜੇ ਪਾਸੇ ਸੁਨੀਲ ਜਾਖੜ ਦੀ।
ਨਹੀਂ ਜੀ, ਮੈਂ ਸਿੱਧੇ ਤੌਰ ਤੇ ਤੁਹਾਡੇ ਤੋਂ ਇਹੀ ਸਮਝਣਾ ਚਾਹੁੰਦਾ ਵੀ ਕੈਪਟਨ ਅਮਰਿੰਦਰ ਸਿੰਘ ਦਾ ਇਹ ਕਹਿਣਾ ਕਿ ਜੇਕਰ ਪੰਜਾਬ ਦੇ ਸਰਕਾਰ ਬਣਾਉਣੀ ਹੈ ਤਾਂ ਅਕਾਲੀ ਭਾਜਪਾ ਦਾ ਗੱਠਜੋੜ ਜ਼ਰੂਰੀ ਹੈ, ਉਹਦੇ ਮਾਇਨੇ ਕੀ ਸਮਝਦੇ ਹੋ ਤੁਸੀਂ?
ਜੀ। ਹੂੰ।
ਗੱਠਜੋੜ ਦੇ ਹੱਕ 'ਚ ਨੇ ਕੈਪਟਨ ਅਮਰਿੰਦਰ ਸਿੰਘ ਖਿਲਾਫ ਨੇ?
ਕਿਉਂਕਿ ਦੇਖੋ ਤੁਸੀਂ ਸਭ ਹੁਣ ਪੰਜਾਬ ਦੇ ਵਿੱਚ ਦੇਖੋ ਉਹਨੇ ਇਹ ਗੱਲ ਵੀ ਕਹੀ ਹੈ ਨਾ ਬਈ ਹੁਣ ਤੁਸੀਂ 27 ਤਾਂ ਭੁੱਲ ਜਾਓ, 32 ਭੁੱਲ ਜਾਓ, ਤੁਸੀਂ 37 ਭੁੱਲ ਜਾਓ, ਕਹਿੰਦੇ ਬਈ ਮਤਲਬ ਹਲੇ ਵੀ 10-15 ਦਹਾਕੇ ਤੱਕ ਨਾ, 10-15 ਸਾਲ ਤੱਕ ਤੁਸੀਂ ਪੰਜਾਬ ਦੇ ਵਿੱਚ ਪੈਰ ਨਹੀਂ ਪਸਾਰ ਸਕਦੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਤਾਂ ਹੁਣ ਉਮਰ ਸਿਆਸੀ ਤੌਰ ਦੇ ਉੱਤੇ ਜੇਕਰ ਦੇਖੀ ਜਾਈਏ ਤਾਂ ਆਪਾਂ ਹੁਣ ਉਹ ਖਤਮ ਹੋ ਚੁੱਕੀ ਹੈ।
ਜੀ ਜੀ ਜੀ।
ਭਾਵੇਂ ਹੁਣ ਤਾਂ ਨਹੀਂ ਲੋਕ ਕੈਪਟਨ ਵਾਲੀ ਗੱਲ ਚਾਹੁੰਦਾ ਪੰਜਾਬ ਕੈਪਟਨ ਦੀ ਹਨਾ, ਹਾਂ ਕੈਪਟਨ ਦੀ ਸਰਕਾਰ, ਜਾਂ ਫਿਰ ਘਰ ਘਰ ਗੱਲ ਨੌਕਰੀ ਦੀ ਗੱਲ ਕਰ ਲਈਏ ਜਾਂ ਫਿਰ ਕਰਜ਼ੇ ਮਾਫੀ ਦੀ ਗੱਲ ਕਰ ਲਈ, ਕੈਪਟਨ ਅਮਰਿੰਦਰ ਸਿੰਘ ਹੋਰੀ ਨੂੰ ਬੀਜੇਪੀ ਕਿਵੇਂ ਅੱਗੇ ਲਾ ਕੇ ਚੱਲੇਗੀ?
ਨਹੀਂ, ਕੈਪਟਨ ਦਾ ਉਹ ਕਰੇਜ ਨਹੀਂ ਹੈਗਾ ਜੀ। ਜੀ
ਕਿਉਂਕਿ ਕਰਜ਼ੇ ਦੀ ਗੱਲ ਮਾਫ ਦੀ ਗੱਲ ਕੀਤੀ ਸੀ, ਘਰ ਘਰ ਨੌਕਰੀ ਦੇਣ ਦੀ ਗੱਲ ਕੀਤੀ ਸੀ, ਤਾਂ ਉਦੋਂ ਕੀ ਕੁਝ ਹੋਇਆ ਕਿ ਉਹ ਵਾਅਦੇ ਪੂਰੇ ਹੋ ਗਏ ਸੀ?
ਜੀ ਜੀ
ਉਹਦੇ ਕਾਰਨ ਕਰਕੇ ਉਹ ਗ੍ਰਾਫ ਜੋ ਡਿੱਗ ਗਿਆ ਸੀ ਕਾਂਗਰਸ ਦਾ, ਉਸ ਨੂੰ ਲੈ ਕੇ ਤਾਂ ਚੰਨੀ ਨੂੰ ਲੈ ਕੇ ਆਂਦਾ ਸੀ ਅੱਗੇ ਵੀ ਹਾਂ ਇਹ ਚੀਜ਼ ਜਿਹੜੀ ਹੈ ਵੀ ਇਸ ਕਵਰ ਕੀਤੀ ਜਾ ਸਕੇ, ਅਸੀਂ ਦੁਬਾਰਾ ਫਿਰ ਸੱਤਾ ਦੇ ਵਿੱਚ ਆ ਜਾਈਏ, ਭਾਵੇਂ ਕਾਮਯਾਬ ਨਹੀਂ ਹੋ ਸਕੀ ਕਾਂਗਰਸ ਉਹਦੇ। ਪਰ ਹੁਣ ਜਿਹੜਾ ਇਹਨਾਂ ਦਾ ਬਿਆਨ ਹੈ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ, ਉੱਥੋਂ ਇਹ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਇਹ ਹੈ ਵੀ ਉਹਨਾਂ ਦਾ ਪਰਿਵਾਰ ਦੀ ਗੱਲ ਕਰ ਲਈ ਜਾਂ ਫਿਰ ਉਹਨਾਂ ਦੀ ਬੇਟੀ ਦੀ ਗੱਲ ਕਰ ਲਈ, ਹੁਣ ਕੈਪਟਨ ਅਮਰਿੰਦਰ ਸਿੰਘ ਜਾਂ ਤਾਂ ਹੋ ਸਕਦਾ ਵੀ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਂਦਾ ਜਾਵੇ, ਕਿਉਂਕਿ ਉਹਦੇ ਨਾਲ ਇੱਕ ਤਾਂ ਉਹਨਾਂ ਦੇ ਬੇਟੇ ਦੀ ਗੱਲ ਕਰ ਲਈ ਭਾਵੇਂ ਰਣਿੰਦਰ ਸਿੰਘ ਹੋਰਾਂ ਦੀ, ਜਾਂ ਫਿਰ ਬੇਟੀ ਦੀ ਗੱਲ ਕਰ ਲਈ ਜੈਇੰਦਰ ਕੌਰ ਹੋਰਾਂ ਦੀ।
ਜੀ ਜੀ ਜੀ
ਜੇਕਰ ਕੈਪਟਨ ਅਮਰਿੰਦਰ ਸਿੰਘ ਹੋਰ ਉਹਨਾਂ ਦੀ ਸੈਟਿੰਗ ਕਰ ਗਏ ਸਿਆਸਤ ਦੇ ਵਿੱਚ, ਉਹਨਾਂ ਨੂੰ ਉਹ ਚੀਜ਼ ਬਣਾ ਗਏ ਲੀਡਰ, ਤਾਂ ਕਾਮਯਾਬ ਹੋ ਜਾਣਗੇ, ਤਾਂ ਨਹੀਂ ਬੜਾ ਔਖਾ ਹੋ ਜਾਊਗਾ।
ਜੀ।
ਕਿਉਂਕਿ ਇਸ ਪਰਿਵਾਰ ਦੇ ਵਾਸਤੇ ਹੁਣ ਕੈਪਟਨ ਅਮਰਿੰਦਰ ਸਿੰਘ ਤੇ ਮਹਾਰਾਣੀ ਪ੍ਰਨੀਤ ਕੌਰ ਦੋਨੇ ਸਿਆਸਤ ਦੇ ਵਿੱਚ ਜ਼ਰੂਰ ਨੇ, ਪਰ ਉਹਨਾਂ ਦਾ ਬੇਟੇ ਦੀ ਗੱਲ ਕਰ ਲਈਏ ਜਾਂ ਫਿਰ ਹੁਣ ਬੇਟੀ ਵੀ ਜਿਸ ਤਰ੍ਹਾਂ ਵਿਚਰ ਰਹੀ ਹੈ ਵੱਖ ਵੱਖ ਹਲਕਿਆਂ ਦੇ ਵਿੱਚ, ਹੁਣ ਉਹ ਉਹਨਾਂ ਦਾ ਕੀ ਪ੍ਰਭਾਵ ਰਹੇਗਾ ਪੰਜਾਬ ਦੀ ਸਿਆਸਤ ਦੇ ਵਿੱਚ? ਕੀ ਕੈਪਟਨ
ਨਹੀਂ, ਮਤਲਬ ਉਹਨਾਂ ਨੂੰ ਇਹ ਲੱਗਦਾ ਵੀ ਮੈਨੂੰ ਕਾਂਗਰਸ ਛੱਡਣ ਦਾ ਫਾਇਦਾ ਕੀ ਹੋਇਆ, ਮੈਨੂੰ ਜਾਂ ਮੇਰੇ ਪਰਿਵਾਰ ਨੂੰ ਭਾਜਪਾ 'ਚ ਜਾਣ ਦਾ ਫਾਇਦਾ ਕੀ ਹੋਇਆ ਜੇਕਰ ਪੰਜਾਬ 'ਚ ਸਰਕਾਰ ਨਹੀਂ ਬਣਦੀ।
ਕਿਉਂਕਿ ਬਿਲਕੁਲ ਦੇਖੋ ਪਹਿਲਾਂ ਵੀ ਗੱਲਾਂ ਚੱਲਦੀ ਰਹੀਆਂ ਵੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਹੋ ਸਕਦਾ ਵੀ ਰਾਜਪਾਲ ਕਿਸੇ ਦੂਜੇ ਸੂਬਿਆਂ ਦੀ ਵੀ ਗੱਲ ਚੱਲੀ ਸੀ, ਜਾਂ ਫਿਰ ਹੋਰ ਜਿਹੜੀ ਵਿਚਾਰਾਂ ਸੀ ਜਾਂ ਕਾਫੀ ਚੱਲਦੀਆਂ ਰਹੀਆਂ ਸੀ। ਕੀ ਹੁਣ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਦੇ ਵਿੱਚ ਉਹ ਆਜ਼ਾਦੀ ਨਹੀਂ ਪਾਲ ਰਹੇ ਜਿਹੜੀ ਆਜ਼ਾਦੀ ਉਹਨਾਂ ਨੂੰ ਪੰਜਾਬ ਕਾਂਗਰਸ ਦੇ ਵਿੱਚ ਸੀ? ਕਿਉਂਕਿ ਇੱਥੇ ਤਾਂ ਕਾਂਗਰਸ ਹਾਈ ਕਮਾਂਡ ਦੇ ਮੂਹਰੇ ਅੜ ਵੀ ਜਾਂਦੇ ਸੀ, ਪਰ ਉੱਥੇ ਕਿਉਂਕਿ ਜਿਹੜੀ ਬੀਜੇਪੀ ਦਾ ਕਲਚਰ ਹੈ, ਜਿਹੜਾ ਸੱਭਿਆਚਾਰ ਹੈ ਸਿਆਸੀ, ਉਹ ਵੱਖਰਾ ਹੈ ਦੂਜੀਆਂ ਪਾਰਟੀਆਂ ਦੇ ਨਾਲ।
ਜੀ ਬਿਲਕੁਲ ਜੀ। ਜੀ
ਹੁਣ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਜਿਹੜੀ ਗੱਲਬਾਤ ਹੈ, ਪਿਛਲੇ ਦਿਨਾਂ ਦੇ ਵਿੱਚ ਇੱਕ ਲੀਡਰ ਦੇ ਨਾਲ ਸਾਡੀ ਗੱਲਬਾਤ ਹੋਈ ਸੀ, ਉਹ ਤੁਸੀਂ ਆਪਾਂ ਗੱਲ ਕਰ ਹੀ ਦਈਏ, ਤੇ ਉਹਨੇ ਆਪਣੀ ਪਾਰਟੀ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਣਾ ਸੀ, ਪਰ ਉੱਥੇ ਕਾਰਨ ਕੀ ਹੋਇਆ, ਉਹ ਕਹਿੰਦੇ ਵੀ ਚਲੋ ਆਪਾਂ ਨਾਮ ਤਾਂ ਨਹੀਂ ਲਿਆਂਗੇ, ਬੀਜੇਪੀ ਦਾ ਇੱਕ ਵੱਡਾ ਲੀਡਰ ਸੀ ਜਿਹੜਾ ਪਹਿਲਾਂ ਕਾਂਗਰਸ ਦੇ ਵਿੱਚ ਗਿਆ ਹੋਇਆ ਸੀ, ਉਸ ਨੇ ਉਸ ਨੂੰ ਰੋਕ ਦਿੱਤਾ।
ਜੀ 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 ਜੀ
ਕਹਿੰਦੇ ਭਾਈ ਮੈਂ ਪਛਤਾ ਰਿਹਾ, ਵੱਡੇ ਆਪਣੀ ਦੂਜੀ ਪਾਰਟੀ ਤੋਂ ਛੱਡ ਕੇ ਆਇਆ ਸੀ ਵੱਡੇ ਅਹੁਦੇ, ਮੈਂ ਇਸ ਤੇ ਪਛਤਾ ਰਿਹਾ, ਇਹਦੇ ਵਿੱਚ ਕੋਈ ਫਾਇਦਾ ਨਹੀਂ, ਇੱਥੇ ਨਾ ਆਇਓ।
ਜੀ ਜੀ ਓਕੇ।
ਹੁਣ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਜਿਹੜਾ ਬਿਆਨ ਹੈ, ਹੁਣ ਇਹਦੇ ਜੇਕਰ ਆਪਾਂ ਦੇਖੀਏ ਨਾ, ਜਿਹੜੇ ਲੀਡਰਾਂ ਨੇ ਮਨ ਬਣਾਇਆ ਹੋਇਆ ਸੀ ਵੀ ਆਪਾਂ ਛੱਡ ਕੇ ਬੀਜੇਪੀ ਵੱਲ ਜਾਈਏ ਜਾਂ ਫਿਰ ਅਕਾਲੀ ਦਲ ਵਾਲੇ ਨੇ, ਹੁਣ ਉਹਦੇ ਉੱਤੇ ਵਿਸ਼ਰਾਮ ਜ਼ਰੂਰ ਲੱਗ ਜਾਵੇ।
ਜੀ ਜੀ
ਹੁਣ ਸੋਚਣ ਵਾਸਤੇ ਮਜਬੂਰ ਜ਼ਰੂਰ ਹੋ ਜਾਣਗੇ ਵੀ ਜੇਕਰ ਆਪਾਂ ਅਕਾਲੀ ਦਲ ਛੱਡ ਕੇ ਜਾਵਾਂਗੇ ਦੂਜੇ ਪਾਸੇ, ਬਈ ਫਿਰ ਕਿਤੇ ਬੀਜੇਪੀ ਦੇ ਗੱਠਜੋੜ ਨਾ ਕਰ ਲਏ, ਕਦੀ ਆਪਾਂ ਇੱਧਰ ਦੇ ਨਾਲ ਨਾ ਉੱਧਰ ਦੇ ਨਾਲ ਰਹੀਏ, ਕਿਉਂਕਿ ਇਸ ਦੇ ਪਿੱਛੇ ਬਹੁਤ ਵੱਡੀ ਪਲੈਨਿੰਗ ਹੈ।
ਜੀ
ਇਹ ਕੀ ਨਾਰਾਜ਼ਗੀ ਪ੍ਰਗਟ ਕੀਤੀ ਹੈ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ? ਤੁਸੀਂ ਪਾਰਟੀ ਦੇ ਪਲੇਟਫਾਰਮ ਦੇ ਉੱਤੇ ਗੱਲਾਂ ਰੱਖ ਸਕਦੇ ਹੋ, ਏਡੀ ਵੱਡੀ ਪੱਧਰ ਦੇ ਉੱਤੇ ਤੁਸੀਂ ਜਿਹੜੀ ਗੱਲਾਂ ਕੀਤੀਆਂ ਨੇ, ਤੁਸੀਂ ਪਾਰਟੀ ਦੀ ਇਹ ਇੱਕ ਗੱਲ ਕੀਤੀ ਹੈ ਨਾ, ਪਾਰਟੀ ਪੰਜਾਬ ਦੇ ਵਿੱਚ ਨਹੀਂ ਗਰੋਥ ਕਰ ਰਹੀ ਵੀ ਤੁਸੀਂ ਨਾ 27 ਚ ਆਓਗੇ, ਨਾ 32 ਚ ਆਓਗੇ, ਨਾ 37 ਚ ਆਓਗੇ ਤੁਸੀਂ, ਕਿਉਂਕਿ ਹੁਣ ਤੁਸੀਂ ਸਾਹਿਬ ਇਸ ਨੂੰ ਲੈ ਕੇ ਨਾ ਜਿਹੜੀ ਚਰਚਾ ਹੁਣ ਚੱਲ ਰਹੀ ਹੈ ਪੰਜਾਬ ਦੇ ਵਿੱਚ ਉਹ ਵੱਖਰੀ ਹੈ।
ਜੀ ਜੀ
ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੁੰਦਾ ਇਸ ਮਸਲੇ ਨੂੰ ਲੈ ਕੇ, ਤੇ ਅੰਮ੍ਰਿਤਪਾਲ ਜੇਕਰ ਬਾਹਰ ਆਉਂਦੇ ਆ ਜਾਂ ਫਿਰ ਨਹੀਂ ਆਉਂਦੇ, ਉਹਦੇ ਕੀ ਸਿਆਸਤ ਦੇ ਵਿੱਚ ਪੰਜਾਬ ਦੇ ਵਿੱਚ ਰਹਿਣਗੇ, ਕਿਉਂਕਿ ਤੀਜੇ ਨੰਬਰ ਦੇ ਉੱਤੇ ਆਉਣਾ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਸੂਬਾ ਸਰਕਾਰ ਜਿਹੜੀ ਹੁੰਦੀ ਹੈ ਉਹਦਾ ਫਰਕ ਹੁੰਦਾ ਹੈ, ਉਹਦੇ ਹੱਥ ਦੇ ਵਿੱਚ ਸਰਕਾਰੀ ਮਸ਼ੀਨਰੀ ਦੀ ਵਰਤੋਂ ਦੀ ਗੱਲ ਕਰ ਲਈ, ਹਰ ਤਰ੍ਹਾਂ ਦਾ ਹੱਥ ਕਰਨਾ ਹੁੰਦਾ, ਕਿਉਂਕਿ ਜਿਹੜੇ ਲੋਕ ਹੁੰਦੇ ਤੁਸੀਂ ਸਾਹਿਬ ਦੇਖੋ, ਲੋਕ ਵੀ ਇਹ ਚਾਹੁੰਦੇ ਹੁੰਦੇ, ਸਰਪੰਚ ਵੀ ਚਾਹੁੰਦੇ ਭਈ ਆਪਾਂ ਚਲੋ ਪਾਰਟੀ ਨੂੰ ਵੋਟ ਪਾ ਦੀ, ਸਰਕਾਰ ਹੈ ਵੀ ਸਾਨੂੰ ਪੈਸੇ ਮਿਲਣਗੇ, ਪਿੰਡ ਦਾ ਵਿਕਾਸ ਹੋਊਗਾ, ਹਨਾ, ਕੰਮਕਾਰ ਹੋਣਗੇ, ਵੀ ਹਾਲੇ 1.5 ਸਾਲ ਪਿਆ, ਕਿ ਲੋਕ ਸਿਆਣੇ ਹੋ ਗਏ ਨੇ।
ਜੀ ਬਿਲਕੁਲ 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 ਜੀ ਬਿਲਕੁਲ ਜੀ
ਲੋਕ ਜੇ ਹੁਣ ਓਦਾਂ ਖੜਨਗੇ ਵੀ ਵੋਟ ਨਹੀਂ ਪਾਣੀ, ਉਹਨੂੰ ਪਤਾ ਵੀ ਨੁਕਸਾਨ ਹੈ, ਪਹਿਲਾਂ ਵੀ ਹੁੰਦਾ ਰਿਹਾ ਨੁਕਸਾਨ ਸਾਡਾ, ਵੀ ਜੇ ਹੁਣ ਸਰਕਾਰ ਕਹਿੰਦੀ ਵੀ ਤੁਹਾਨੂੰ ਇੰਨੇ ਲੱਖ ਤੁਹਾਡੇ ਪਿੰਡ ਵਾਸਤੇ ਦਿਆਂਗੇ ਵੀ ਤੁਸੀਂ ਪਿੰਡ ਤੋਂ ਜਿਤਾਓ ਸਾਨੂੰ, ਤਾਂ ਉਹਨਾਂ ਨੂੰ ਵੀ ਹਰਜ ਕੀ ਹੈ? ਕਿਉਂਕਿ ਜਿਹੜੇ ਦੂਜੇ ਅੱਜ ਗੱਲ ਕਰਦੇ ਨੇ ਕਾਂਗਰਸ ਅਕਾਲੀ, ਉਹਨਾਂ ਨੂੰ ਤਾਂ ਪਹਿਲਾਂ ਵੀ ਜਿਤਾਤਾ ਨਾ, ਕਿਉਂਕਿ ਜੇਕਰ ਅੱਜ ਹੁਣ ਉਹਨਾਂ ਨੂੰ ਜਿਤਾ ਕੇ ਜਿਵੇਂ ਚੋਣ ਦਾ ਇਹ ਫਰਕ ਹੁੰਦਾ।
ਬਿਲਕੁਲ ਜੀ।
ਦੇਖੋ ਜੀ ਤੁਸੀਂ ਸਾਹਿਬ।
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਦੱਬੀ ਜ਼ਬਾਨ ਦੇ ਵਿੱਚ ਜਿਹੜੇ ਭਾਜਪਾ ਆਗੂ ਨੇ, ਮੇਰੀ ਵੀ ਕਈਆਂ ਨਾਲ ਗੱਲ ਹੋਈ ਹੈ, ਉਹ ਦੱਬੀ ਜ਼ਬਾਨ ਵਿੱਚ ਇਹ ਜ਼ਰੂਰ ਕਹਿੰਦੇ ਨੇ ਕਿ ਪੰਜਾਬ ਦੇ ਸਿਆਸੀ ਮਾਹੌਲ ਨੂੰ ਸਮਝਣ ਦੇ ਵਿੱਚ ਭਾਜਪਾ ਨਾਕਾਮ ਰਹੀ ਹੈ, ਭਾਜਪਾ ਨੂੰ ਆਪਣਾ ਰੁਖ ਹੈ ਜਿਹੜਾ ਉਹ ਨਰਮ ਕਰਨਾ ਚਾਹੀਦਾ ਪੰਜਾਬ ਦੇ ਲਈ, ਪੰਜਾਬ ਦੇ ਹਿੱਤਾਂ ਦੇ ਲਈ, ਔਰ ਅਕਾਲੀ ਦਲ ਨਾਲ ਗੱਠਜੋੜ ਲਈ ਅੱਗੇ ਹੱਥ ਵਧਾਉਣਾ ਚਾਹੀਦਾ। ਕਿਤੇ ਨਾ ਕਿਤੇ ਜ਼ਿਆਦਾਤਰ ਭਾਜਪਾ ਦੇ ਆਗੂਆਂ ਦੀ ਇਹ ਮਨਸ਼ਾ ਜ਼ਰੂਰ ਹੈ। ਜੀ ਮਨਦੀਪ ਜੀ।
ਬਿਲਕੁਲ, ਦੇਖੋ ਤੁਸੀਂ ਤਾਂ ਉਹੀ ਗੱਲ ਕਰ ਰਹੇ ਨਾ, ਆਪਾਂ ਹੁਣ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਜੇਕਰ ਹੁੰਦਾ ਹੈ ਤਾਂ ਕਿਹੜੇ ਆਧਾਰ ਤੇ ਹੁੰਦਾ, ਇਹ ਵੀ ਵੱਡੀ ਗੱਲ ਹੈ ਨਾ।
ਜੀ
ਹੁਣ ਦੇਖੋ ਜੇਕਰ ਬਿਨਾਂ ਮੰਗਾਂ ਤੋਂ ਹੋਇਆ ਤਾਂ ਸੁਖਬੀਰ ਬਾਦਲ ਕਿਹੜੇ ਮੂੰਹ ਨਾਲ ਵਿਚਰਨਗੇ ਫਿਰ? ਜਾਂ ਤਾਂ ਫਿਰ ਹੁਣ ਇਹ ਗੱਲ ਆ ਗਈ ਨਾ ਹੁਣ ਜਿਵੇਂ ਸੁਖਬੀਰ ਸਿੰਘ ਬਾਦਲ ਜਾਂ ਫਿਰ ਬੀਬੀ ਹਰਸਿਮਰਤ ਬਾਦਲ ਦਾ ਕੱਲ੍ਹ ਦਾ ਬਿਆਨ ਹੈ ਜਿਹੜਾ ਵੀ ਅਸੀਂ ਪੰਜਾਬ ਦੇ ਹਿੱਤਾਂ ਨੂੰ ਪਿੱਛੇ ਨਹੀਂ ਛੱਡ ਸਕਦੇ ਵੀ ਹਨਾ, ਉਹ ਚੀਜ਼ ਹੱਲ ਕਰਨੇ ਪੈਣਗੇ ਮਸਲੇ ਸਾਡੇ, ਭਾਵੇਂ ਕੇਂਦਰ ਦੇ ਵਿੱਚ ਜਿਹੜੀ ਮਰਜ਼ੀ ਸਰਕਾਰ ਆਈ ਹੋਵੇ।
ਜੀ ਜੀ ਜੀ
ਬੀਬੀ ਹਰਸਿਮਰਤ ਬਾਦਲ ਨੇ ਇਹ ਵੀ ਗੱਲ ਕਹੀ ਹੈ ਵੀ ਜਿਹੜੀ ਮਰਜ਼ੀ ਸਰਕਾਰ ਆਈ ਹੋਵੇ ਉਹਨਾਂ ਨੇ ਪੰਜਾਬ ਨਾਲ ਵਿਤਕਰਾ ਕੀਤਾ। ਉਹ ਤਾਂ ਇਹ ਵੀ ਭੁੱਲ ਗਏ ਵੀ ਤੁਸੀਂ ਵੀ ਨਾਲ ਰਹੇ ਕੈਬਨਿਟ ਦੇ ਵਿੱਚ, ਕੇਂਦਰ ਦੇ ਵਿੱਚ ਹਨਾ।
ਬਿਲਕੁਲ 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 ਜੀ।
ਮਤਲਬ ਇਹ ਤਾਂ ਚੱਲਦਾ ਹੀ ਹੁੰਦਾ, ਜਦੋਂ ਸੱਤਾ ਦੇ ਵਿੱਚ ਹੋਈ ਉਦੋਂ ਚੁੱਪ, ਜਦੋਂ ਬਾਹਰ ਹੋਈ ਤਾਂ ਫਿਰ ਉਦੋਂ ਜਿਹੜੀ ਗੱਲਬਾਤ ਹੁੰਦੀ। ਅੱਜ ਆਮ ਆਦਮੀ ਪਾਰਟੀ ਭਾਵੇਂ ਸੱਤਾ ਦੇ ਵਿੱਚ ਹੈ, ਸਾਰੇ ਚੁੱਪ ਨੇ। ਜਿਹੜੇ ਮੰਗਾਂ ਨੂੰ ਲੈ ਕੇ, ਜਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਕਾਂਗਰਸ ਜਾਂ ਫਿਰ ਅਕਾਲੀ ਦਲ ਸਵਾਲ ਚੁੱਕ ਰਹੇ ਨੇ, ਜਦੋਂ ਕੱਲ੍ਹ ਨੂੰ ਸੱਤਾ ਤੋਂ ਲਹਿ ਜਾਣਗੇ ਆਮ ਆਦਮੀ ਪਾਰਟੀ ਵਾਲੇ, ਉਹ ਵੀ ਫਿਰ ਉਹੀ ਸਵਾਲ ਚੁੱਕਣਗੇ।
ਨਹੀਂ, ਸਵਾਲ ਤਾਂ ਉਹੀ ਨੇ ਮਨਦੀਪ ਜੀ ਵੀ ਜਦੋਂ ਭਾਈਵਾਲ ਸੀਗਾ ਅਕਾਲੀ ਦਲ ਬੀਜੇਪੀ ਦਾ, ਉਦੋਂ ਬੰਦੀ ਸਿੰਘਾਂ ਦਾ ਮਸਲਾ ਕਿਉਂ ਨਹੀਂ ਹੱਲ ਹੋਇਆ?
ਹਾਂ ਬਿਲਕੁਲ ਜੀ। ਹੂੰ।
ਜਦੋਂ ਭਾਈਵਾਲ ਸੀਗਾ ਅਕਾਲੀ ਦਲ ਭਾਜਪਾ ਦਾ, ਚੰਡੀਗੜ੍ਹ ਵਾਲਾ ਮਸਲਾ ਹੱਲ ਕਿਉਂ ਨਹੀਂ ਹੋਇਆ?
ਜੀ
ਪਾਣੀਆਂ ਦਾ ਮਸਲਾ, ਮਸਲੇ ਤਾਂ ਉੱਥੇ ਹੀ ਖੜੇ ਨੇ। ਸੋ ਕਿਤੇ ਨਾ ਕਿਤੇ ਸਵਾਲ ਤਾਂ ਜ਼ਰੂਰ ਸਾਰੀਆਂ ਸਿਆਸੀ ਪਾਰਟੀਆਂ ਤੇ ਖੜੇ ਨੇ।
ਬਿਲਕੁਲ
ਸੋ ਬਾਕੀ ਆਉਣ ਵਾਲੇ ਜਿਹੜਾ ਹੈਗਾ ਸਮੇਂ ਦੇ ਅੰਦਰ ਕੀ ਹੁੰਦਾ, ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਕੀ ਹੈ, ਉਹ ਜ਼ਰੂਰ ਤੁਸੀਂ ਸਾਡੇ ਦਰਸ਼ਕਾਂ ਨਾਲ ਸਮੇਂ-ਸਮੇਂ ਤੇ ਜ਼ਰੂਰ ਜਿਹੜੀ ਹੈਗੀ ਹੈ ਉਹ ਜਾਣਕਾਰੀ ਸਾਂਝੀ ਕਰਦੇ ਰਿਹਾ ਕਰੋ ਜੀ।
ਜੀ ਜੀ। ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਮਨਦੀਪ ਜੀ, thank you.